ਸਵਾਦ ਰੋਟੀ?
ਹਾਂ।
ਸਬਜ਼ੀ ਕਾਹਦੀ ਆ?
ਜਵਕੜ ਪਾਣੀ ਪਿਆ।
ਸਬਜ਼ੀ ਕਾਹਦੀ ਆ?
ਹੂੰ।
ਸਬਜ਼ੀ ਪੇਠਾ, ਕੱਦੂ, ਹਰੀ ਮਿਰਚ, ਲਾਲ ਮਿਰਚ, ਮੂੰਗ। ਸਵਾਦ ਰੋਟੀ?
ਹਾਂ।
ਸਬਜ਼ੀ ਕਾਹਦੀ ਆ?
ਜਵਕੜ ਪਾਣੀ ਪਿਆ।
ਸਬਜ਼ੀ ਕਾਹਦੀ ਆ?
ਹੂੰ।
ਸਬਜ਼ੀ ਪੇਠਾ, ਕੱਦੂ, ਹਰੀ ਮਿਰਚ, ਲਾਲ ਮਿਰਚ, ਮੂੰਗ। ਸਵਾਦ ਰੋਟੀ?
ਹਾਂ।
ਸਬਜ਼ੀ ਕਾਹਦੀ ਆ?
ਜਵਕੜ ਪਾਣੀ ਪਿਆ।
ਸਬਜ਼ੀ ਕਾਹਦੀ ਆ?
ਹੂੰ।
ਸਬਜ਼ੀ ਪੇਠਾ, ਕੱਦੂ, ਹਰੀ ਮਿਰਚ, ਲਾਲ ਮਿਰਚ, ਮੂੰਗ।